ਹੋ ਹੁਸਨ ਲਾਲ ਨੰਬਰਦਾਰ ਪਿੰਡ ਪੰਡੋਰੀ ਬੀਤ ਸਾਡੇ ਪਿੰਡ ਦੇ ਵਿੱਚ ਲਗਭਗ ਪਿਛਲੇ ਡੇਢ ਮਹੀਨੇ ਤੋਂ ਇੱਕ ਬੰਦਰ ਆਵਾਰਾ ਜੋ ਕਿ ਸਕੂਲ ਨੂੰ ਆਣ ਜਾਣ ਵਾਲਿਆਂ ਬੱਚਿਆਂ ਨੂੰ ਕੱਟ ਰਿਹਾ ਹੈ ਬਹੁਤ ਬੱਚਿਆਂ ਦੇ ਵਿੱਚ ਉਹ ਤੋਂ ਡਰ ਦੇ ਦਹਿਸ਼ਤ ਹੈ ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਔਰ ਪ੍ਰਸ਼ਾਸਨ ਨੂੰ ਔਰ ਜੰਗਲਾਤ ਵਿਭਾਗ ਨੂੰ ਤਾਂ ਕਿ ਉਹਦੇ ਤੇ ਕਾਬੂ ਪਾਇਆ ਜਾ ਸਕੇ ਉਹ ਲਗਭਗ ਡੇਢ ਕਿ ਮਹੀਨੇ ਤੇ ਬੰਦਰ ਸਾਡੇ ਦੋ ਤਿੰਨ ਪਿੰਡਾਂ ਦੇ ਬੱਚੇ ਪੰਡੋਰੀ ਸਕੂਲ 'ਚ ਪੜ੍ਹਨ ਆਉਂਦੇ ਆ ਮੇਰਾ ਕੋਟ ਤੇ ਪਡੋਰੀ ਦੇ ਉਹਨਾਂ ਮੱਚੇ ਕਈ ਕੱਟੇ ਬਾਂਦਰ ਨੇ ਤੇ ਉਸ ਦਹਿਸ਼ਤ ਦੇ ਨਾਲ ਬੱਚੇ ਨਾ ਟਿਊਸ਼ਨ ਜਾ ਸਕਦੇ ਆ ਨਾ ਸਕੂਲ ਵੱਲੋਂ ਜਾਣ ਦਾ ਬੱਚੇ ਹਰ ਕੋ ਮਾਪੇ ਦੇ ਮਨ ਅਚ ਡਰ ਪੈਦਾ ਹੋਇਆ ਬਾਜੀ ਔਰ ਸਾਡਾ ਪਸ਼ੂ ਪਾਲਣ ਦਾ ਕੰਮ ਹੈ ਖੇਤ ਬੰਨੇ ਨੂੰ ਸਾਡੀਆਂ ਮਾਤਾਵਾਂ ਭੇਣਾ ਜਾਂਦੀਆਂ ਉਹ ਵੀ ਕੋਈ ਕੱਲੀ ਕੇਰੀ ਨਹੀਂ ਜਾ ਸਕਦੀ ਪੱਠੇ ਵੱਢਣ ਮੀ ਸੋ ਕੁਝ ਵੀ ਸਰਕਾਰਾਂ ਨੂੰ ਇਹ ਜ਼ਿੰਮੇਵਾਰੀ ਆਪਣੀ ਪੂਰੀ ਕਰਨੀ ਚਾਹੀਦੀ ਹੈ ਇਹਦਾ ਕੋਈ ਨਾ ਕੋਈ ਹੱਲ ਜਲਦੀ ਸੋਚਣਾ ਚਾਹੀਦਾ ਤੇ ਮੇਰਾ ਪੋਤਾ ਵੀ 6-7 ਸਾਲ ਦਾ ਦਾ ਜਿਹੜਾ ਉਹਨੇ ਕਟਿਆ ਲੇਕਿਨ ਇੱਕ ਪੋਤੇ ਦੇ ਸਾਰੇ ਬਰਾਬਰ ਹੈ ਸਾਰਾ ਪਿੰਡ ਬਰਾਬਰ ਲੇਕਿਨ ਇੰਨੇ ਬੱਚੇ ਤੰਗ ਹੈ ਨਾ ਕੋਈ ਪ੍ਰਧਾਨ ਭੇਜ ਸਕਦਾ ਨਾ ਕੋਈ ਬੱਚੇ ਨੂੰ ਬਾਹਰ ਕੱਢ ਸਕਦਾ ਨਾ ਕੋਈ ਜਨਾਨੀ ਕੱਲੀ ਤੁਰ ਸਕਦੀ ਹੈ ਕਿ ਆ ਪ੍ਰਸ਼ਾਸਨ ਇੰਨਾ ਕੰਮ ਨਹੀਂ ਕਰ ਸਕਦਾ ਇਸ ਪਬਲਿਕ ਦੀ ਜਾਂ ਇਹ ਬੱਚਿਆਂ ਦੀ ਇਹਨਾਂ ਬੱਚਿਆਂ ਨੇ بڑے ਹੋ ਕੇ ਹੋਣਾ ਹੈ ਜੇ ਬੱਚੇ ਪੜ੍ਹੇ ਨਹੀਂ ਜਾ ਸਕਦੇ ਜਾਂ ਰਸਤਾ ਨਹੀਂ ਤੁਰ ਸਕਦੇ ਜਾਂ ਕੱਲੀ ਜਨਾਨੀ ਰਸਤੇ ਨਹੀਂ ਤੁਰ ਸਕਦੀ ਤਾਂ ਸਾਡਾ ਕੀ ਹੱਥ ਹੋਣਾ ਇਹ ਸਾਡੇ ਵਸ ਦਾ ਰੋਗ ਨਹੀਂ ਅਗੇ ਸਾਡੇ ਵਸ ਦਾ ਰੋਗ ਹੁੰਦਾ ਨਾ ਤਾਂ ਅਸੀਂ ਪਿੰਡ ਵੀ ਇਕੱਠੇ ਹੋ ਕਰ ਲੈਂਦੇ ਕਿ ਕੋਈ ਛੱਡਿਆ ਕੋਈ ਨਹੀਂ ਹੈ ਜੀ ਅਫਸਰ ਛੱਡ ਦੱਸੇ ਵਗੈਰੇ ਲੇਕਿਨ ਇਹ ਪਿੰਡ ਦੀ ਸੁਣੀ ਕਿਹ ਹੈ ਨਹੀਂ ਕਿਆ ਨੇ ਕਿਨੇ ਕੇ ਬੱਚੇ ਅਸੀਂ ਬਾਹਰ ਨਹੀਂ ਜਾ ਸਕਦੇ ਬੱਚੇ ਲੈਟਰ ਨਹੀਂ ਜਾ ਸਕਦੇ ਜਨਾਨੀ ਇਕੱਲੀ ਨਹੀਂ ਰਸਤੇ ਜਾ ਸਕਦੀ ਹੈ ਅਸੀਂ ਪੱਠੇ ਲਿਆ ਕੇ ਵੀ ਪਸ਼ੂ ਪਾਲਣ ਵੀ ਕੰਮ ਹੈ ਸਾਰੇ ਕੰਮ ਕਰਨੇ ਬੱਚਿਆਂ ਨੇ ਵੀ ਕਰ ਜਾਣਾ ਬੱਚਿਆਂ ਨੇ ਖੇਤ ਵੀ ਜਾਣਾ ਬੱਚਾ ਨਾਲ ਵੀ ਤੋਨਾ ਲੇਕਿਨ ਉਹ ਇਕੱਲਾ ਬੰਦਰ ਨਹੀਂ ਤੁਰਦਾ ਹੈਗਾ ਇਹਨਾਂ ਦਾ ਅਤਵਾਦੀਆ ਡਾਰਨੀ ਜਿੰਨੇ ਉਸ ਬੰਦਰ ਦਾ ਡਰ ਸਾਡੇ ਬੱਚਿਆਂ ਨੂੰ ਰਾਤ ਦਾ ਸੋ ਬੱਚੇ ਡਰਦੇ ਸੌਂਦੇ ਨਹੀਂ ਹਨੀ ਲਿਕਪਿੰਡਾ ਦੇ ਵਿੱਚ ਡੇਢ ਕਿ ਮਹੀਨੇ ਤੋਂ ਲਗਭਗ ਮੰਦਰ ਇੱਥੇ ਆਇਆ ਵਾ ਜੀ ਬਹੁਤ ਜ਼ਿਆਦਾ ਆਤੰਕ ਮਚਾ ਚੁੱਕੇ ਉਹਨਾਂ ਨੇ ਪਿੰਡ ਦੇ ਮੈਨੂੰ ਹਜ਼ਾਰਾਂ ਫੋਨ ਆਉਂਦੇ ਆ ਕਿ ਸਾਡਾ ਬੱਚਾ ਘਟਦਾ ਸਾਡਾ ਬੱਚਾ ਘਟਦਾ ਜਦ ਕਿ ਮੈਂ ਪ੍ਰਸ਼ਾਸਨ ਦੇ ਮੁਰੇ ਵੀ ਇਹ ਗੱਲ ਰੱਖੀ ਮੈਂ ਡੀਐਫਓ ਸਾਹਿਬ ਨੂੰ ਫੋਨ ਕੀਤਾ ਡੀਐਫਓ ਸਾਹਿਬ ਨੇ ਮੈਨੂੰ ਨੰਬਰ ਸੈਂਡ ਕੀਤਾ ਅਰੇਂਜ ਅਫਸਰ ਰਾਜਪਾਲ ਸੰਧੂ ਦਾ ਤੇ ਰਾਜਪਾਲ ਸੰਧੂ ਨਾਲ ਲਗਭਗ ਮਤਲਬ ਮੇਰੀ 20 ਵਾਰੀ ਗੱਲ ਹੋਈ ਜੀ ਔਰ ਉਹਨਾਂ ਨੇ ਮੈਂ ਉਹ ਕਹਿੰਦੇ ਆ ਕਰਦਾ ਮੈਂ ਹੁਣ ਕੱਲੋਂ ਹੁਣ ਤੁਸੀਂ ਕਿਸੇ ਨੂੰ ਹੋਰ ਨੂੰ ਕਿਹਾ ਮੈਂ ਕਰਵਾਣਾ ਪਿਆ ਮੈਂ ਅੱਜ ਉਹ ਪਿੰਜਰਾ ਚੁਕਾ ਕੇ ਰਖਾ ਰਹੇ ਹਾਂ ਜੀ ਨਾ ਤਾਂ ਅਜੇ ਤੱਕ ਪਿੰਜਰਾ ਰਖਾਇਆ ਜੀ ਉਹਨੇ ਨਾ ਹੀ ਸਾਡੀ ਕੋਈ ਸੁਣਾਈ ਹੋਈ ਹੈ ਮਤਲਬ ਅਸੀਂ ਬਾਰ-ਬਾਰ ਪਿੰਡ ਦੇ ਜਿੰਨੇ ਵੀ ਬੱਚੇ ਹੈਗੇ ਉਹ ਉਹ ਫੋਨ ਕਰਦੇ ਹੈਗੇ ਕੋਈ ਵੀ ਬੱਚਾ ਸਕੂਲ ਜਾਣ ਨੂੰ ਤਿਆਰ ਨਹੀਂ ਐਡਾ ਖੌਪ ਬੱਚਿਆਂ ਦੇ ਵਿੱਚ ਹੈਗਾ ਮਤਲਬ ਅਸੀਂ ਬਹੁਤ ਜ਼ਿਆਦਾ ਸਾਡਾ ਪਿੰਡ ਪਰੇਸ਼ਾਨ ਹੈਗਾ ਜੀ ਸਾਡੇ ਕੋਲ ਕੋਈ ਸਾਧਨ ਵੀ ਨਹੀਂ ਹੈਗਾ ਕਿ ਅਸੀਂ ਉਹਨੂੰ ਫੜ ਸਕੀਏ ਸਾਡੀ ਪ੍ਰਸ਼ਾਸਨ ਮੁਰੇ ਇਹ ਹੱਥ ਛੋੜ ਕੇ ਅਪੀਲ ਹੈ ਬੇਨਤੀ ਹੈ ਜੀ ਕਿ ਸਾਡਾ ਜਿਹੜਾ ਨਾ ਇਹ ਸਾਡੇ ਬੱਚਿਆਂ ਦੀ ਸਾਡੇ ਪਿੰਡ ਦੀ ਰਾਖੀ ਕਰੀ ਜਾਵੇ ਤਾਂ ਕਿ ਜਿਹੜੇ ਅਵਾਰਾ ਜਾਨਵਰ ਜਿਹੜਾ ਫालतੂ ਹੈਗਾ ਜੀ ਉਹ ਤੋਂ ਸਾਡਾ ਬਚਾਅ ਹੋ ਸਕੇ